ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗਿਆ ਬਾਈ ਜੀ, ਆਪਣੀ ਪਿੰਡ ਫੂਲ ਤੋਂ, ਜਿੱਥੇ ਇੱਕ ਬਾਈ ਜੀ ਘਰੇਲੂ ਸੱਜਣ ਕੋਲੇ ਟੌਪ ਦਾ ਨਗੀਨਾ ਕੁਆਲਿਟੀ ਦੀ ਝੋਟੀ ਵਿਕਾਊ ਆ ਜੀ। ਕੋ ਝੋਟੀ ਕਾਦੀ ਮਿੱਤਰੋ, ਕੋਕਾ ਪੀਸ ਹੀ ਆ ਗਈ, ਆਲ ਇੰਡੀਆ ਚੈਂਪੀਅਨ ਬੁੱਲ ਅਲਬਖਸ਼ ਦੀ ਝੋਟੀ ਆ ਜੀ, ਠੀਕ ਹੈ ਨਾ ਬਾਈ ਜੀ। ਅੱਖਾਂ ਦੇ ਵਿੱਚ ਗੋਲ ਘੇਰੇ, ਮਣਕਣੀ ਅੱਖ ਤੇ ਬਾਈ ਜੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਝੋਲੀ ਦੇ ਚਾਰ ਥਣ ਹੋਣਗੇ, ਪੰਜਵੀਂ ਕੋਈ ਵੱਖਰੀ ਖੋਰ ਛਾਂਗਣੀ ਹੋਣੀਗੀ ਤਦੀ ਤੁਸੀਂ ਬਾਈ ਖੁਦ ਤੁਸੀਂ ਬਾਕੀ ਆਪਦੀ ਮੌਕੇ ਤੇ ਆ ਕੇ ਆਪ ਕਰਨੀ ਹੈਗੀ। ਝੋਲੀ ਦੇ ਬਾਈ ਚਾਰ ਥਣ ਨੇ, ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਉਮੀਦ ਕਰਦੇ ਆ ਜਿਹੜੇ ਵੀਰ Nambardar Dairy Farm ਜੁੜੇ ਹੋਏ ਸਾਰੇ ਠੀਕ ਠਾਕ ਹੋਵੋਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਾਈ ਜੀ। ਝੋਟੀ ਟੌਪ ਕੁਆਲਿਟੀ ਨਗੀਨਾ ਵੀ ਝੋਟੀ ਹੈਗੀ, ਅੱਖਾਂ ਦੇ ਵਿੱਚ ਮਣਕਣੀ ਅੱਖਾਂ ਬਾਈ ਜੀ। ਤੇ ਕੋਨਾ ਰਿੰਗ ਸਿੰਘ ਕਰਮ ਵਾਲੀ ਨਾਲ ਹੀ ਮੋੜਨਾ ਸ਼ੁਰੂ ਕਰ ਦਿੱਤਾਗਾ ਤੇ ਸਾਰੀ ਜਾਣਕਾਰੀ ਮਾਲਕਾਂ ਕੋਲੋਂ ਸਾਂਝੀ ਕਰਾਵਾਂਗੇ। ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ ਆਪਣਾ ਮੋਬਾਈਲ ਨੰਬਰ ਹੈਗਾ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਰਿਕਾਰਡ ਕਰਾਉਣੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਇਦਾਂ ਦੇ ਬਾਈ ਜੀ ਹੋਰ ਵੀਡੀਓ ਦੇਖਣ ਲਈ, ਚੰਗੇ ਜਾਨਵਰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ ਤੇ ਪਹਿਲਾਂ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਠੀਕ ਹੈ ਨਾ ਬਾਈ ਜੀ। ਤੇ ਹੁਣ ਆਪਾਂ ਕਰਦੇ ਹਾਂ ਮਾਲਕਾਂ ਨਾਲ ਗੱਲਬਾਤ, ਦੋਨੇ ਜਾਣਕਾਰੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਮ ਆਪਣਾ?
ਗੁਰਦੀਪ ਸਿੰਘ ਆ ਬਈ, ਪਿੰਡ ਫੂਲ, ਰਤੀਆ ਮੁਹੱਲੇ ਚ ਆ ਵੀਰੇ।
ਗੁਰਦੀਪ ਸਿੰਘ ਬਾਈ। ਘਰ ਕਿੱਥੇ? ਰੱਤੀ ਵਾਲੇ ਮਹੱਲੇ 'ਚ ਘਰ ਹੈਗਾ। ਬਾਈ ਝੋਟੀ ਦੀ ਗੱਲ ਕਰੀਏ, ਕਿਹੜੇ ਸੀਮਨ ਦੀ ਆ ਇਹ?
ਇਹ ਬਈ ਆਪਣੇ ਯਾਰ ਮਿੱਤਰ ਕੋਲੋਂ ਹੀ ਆਈ ਵੀ ਆ ਤੇ ਅਲਬਖਸ਼ ਦੀ ਦੱਸਿਆ ਜੀ ਉਹਨਾਂ ਨੇ।
ਅੱਛਾ ਬਾਈ ਜੀ। ਉਹਨੇ ਬਖਸ਼ੀ ਦੱਸਿਆ ਸੀਗਾ, ਬਾਕੀ ਮਾਲਕਣੀ ਅੱਖ ਆ ਗਈ ਹੈ ਨਾ ਬਾਈ ਜੀ।
ਹਾਂ
ਤੇ ਮਦਰ ਮਿਲਕ ਬਾਈ ਇਹਦਾ
ਹਾਂਜੀ, ਮਦਰ ਮਿਲਕ ਵੀਰੇ ਚੌਦਾਂ ਕਿਲੋ ਦਾ ਰਿਕਾਰਡ ਆ ਜੀ ਮਾਂ ਦਾ।
ਚੌਦਾਂ ਕਿਲੋ ਰਿਕਾਰਡ ਹੈ ਦੀ ਮਦਰ ਦਾ।
ਹਾਂ, ਉਹਨਾਂ ਨੇ ਦੱਸਿਆ ਸੀ ਆਪਾਂ ਨੂੰ।
ਠੀਕ ਆ ਬਾਈ ਜੀ, ਬਾਕੀ ਨਾਰਮਲ ਸੀ ਬਾਈ ਉਹਨਾਂ ਦਾ।
ਹਾਂਜੀ ਹਾਂ,
ਠੀਕ ਆ ਬਾਈ ਜੀ। ਤੇ ਬਾਈ ਦੋਨੇ ਪੈਰਾਂ ਤੇ ਚੈਜ ਮਾਰਕ ਹੈਗਾ, ਠੀਕ ਹੈ, ਦੋ ਪੈਰ ਚਿੱਟੇ ਹੈਗੇ, ਮੱਥੇ ਬਾਲਾ ਬਾਈ ਜੀ, ਮਾਣਕਣੀ ਅੱਖ ਆ ਪੂਰੀ, ਪੂਰਾ ਘੈਂਟ ਬਾਈ।
ਦੋ ਪੈਰ ਚਿੱਟੇ ਆ ਵੀਰੇ। ਹੂੰ, ਸਿੰਗੀ ਛੋਟੀ ਲੱਗੀ ਆ ਵੀਰੇ।
ਮੈਂ ਅਲਬਾਖਸ਼ ਦੇ ਬੱਚੇ ਆਉਂਦੇ ਨਾ ਹਨਾ ਬਾਈ, ਉਸ ਤਰ੍ਹਾਂ ਦੀ ਹੈਗੀ। ਤੋੜ ਕੇ ਦਿਖਾ ਦੀ ਬਾਈ ਜੀ।
ਝੋਲੀ ਝੋਲੀ ਪੂਰੀ ਚੰਗੀ ਆ।
ਹਾਂ ਬਾਈ, ਬਾਕੀ ਤੇ ਮੁੱਲ ਬਾਈ ਬਾਕੀ ਆਪਾਂ ਵੀਡੀਓ 'ਚ ਕਰਾਵਾਂਗੇ, ਠੀਕ ਹੈ ਨਾ ਬਾਈ। ਐਂਡ ਤੱਕ ਵੀਡੀਓ ਜ਼ਰੂਰ ਜੁੜੇ ਰਹੋ। ਪਿੱਠ ਪੁੜੇ ਚੌੜਾਈ ਚੈੱਕ ਕਰ ਸਕਦੇ ਹੋ ਬਾਈ ਜੀ। ਨੀਲੀ ਰਾਵੀ ਨਸਲ ਅੱਜ ਕੱਲ੍ਹ ਬਾਈ ਜੀ ਲੱਭੀ ਆਉਂਦੀ ਨਹੀਂ। ਤੇ ਇੱਥੋਂ ਤੁਸੀਂ ਫੇਸ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਝੋਟੀ ਦੀ, ਠੀਕ ਹੈ ਨਾ ਬਾਈ। ਲਓ ਜੀ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੇ ਮੱਥੇ ਪਿੱਠ ਪੁੜੇ ਚੌੜਾਈ ਚੈੱਕ ਕਰ। ਬਾਕੀ ਨੀਲੀ ਰਾਵੀ ਸ਼ੌਕੀਨ ਵੀਰਾਂ ਨੂੰ ਨਸਲ ਦੇਖ ਕੇ ਪਤਾ ਲੱਗ ਜਾਊਗਾ, ਠੀਕ ਹੈ ਨਾ ਬਾਈ।
ਝੋਲੀ ਦੇ ਮਾਰ ਲਓ ਜੀ, ਝੋਲੀ ਦਿਖਾ ਦਿਓ ਕੱਟੀ ਦੀ।
ਤੇ ਝੋਲੀ ਤੁਹਾਨੂੰ ਕਈ ਫਿਰ ਤੋਂ ਦਿਖਾ ਦਿੰਦੇ ਆ ਬਾਈ। ਲੈ ਜੀ, ਝੋਲੀ ਦੀ ਕੁਆਲਿਟੀ ਚੈੱਕ ਕਰ, ਚਾਰ ਥਾਣੇ ਬਹੁਤ ਨਿਖੜਵਾ ਥਣ ਲੱਗਾ ਹੋਇਆ ਹੈਗਾ। ਲੈ ਜੀ ਬੰਨ ਲਾ, ਬੰਨ ਲਾ ਬਾਈ, ਨਾ ਵੀ ਬਸ ਬੰਨ ਲਾ ਬਾਈ।
ਸਿੱਧੀ ਤੋਰਨੀ ਆ ਕਿ ਲੋਟ?
ਇੱਥੋਂ ਬਾਈ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਮਧਰੀ ਗੋਡੀ ਹੈਗੀ, ਜਿਵੇਂ ਨੀਲੀ ਰਾਵੀ ਦੇ ਵਿੱਚ ਵੀ ਪਿਓਰ ਹੁੰਦੀ ਹੈਗੀ, ਠੀਕ ਹੈ ਨਾ ਬਾਈ। ਟੌਪ ਕੁਆਲਿਟੀ ਦੀ ਹੈਗੀ, ਨਗੀਨਾ ਘੈਂਟ ਆ ਬਾਈ ਜੀ, ਠੀਕ ਹੈ ਨਾ। ਜਿਹੜੇ ਕਿਸੇ ਵੀ ਨੂੰ ਚੰਗੀ ਲੱਗੀ ਹੋਵੇ ਨਾ ਸੰਪਰਕ ਕਰ ਲਿਓ। ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਲਈ ਬਾਈ ਤੋਹਫਾ ਹੀ ਆ। ਬਹੁਤ ਟਾਈਮ ਵੀਰਾਂ ਦੀ ਲੰਮੇ ਸਮੇਂ ਤੋਂ ਡਿਮਾਂਡ ਸੀ ਕਿ ਨੀਲੀ ਰਾਵੀ ਦੀ ਕੋਈ ਚੰਗੀ ਕੱਟੀ ਹੋਵੇ ਤੇ ਆਲ ਇੰਡੀਆ ਚੈਂਪੀਅਨ ਬੁੱਲ ਦੀ ਅਲਬਖਸ਼ ਦੀ ਕੱਟੀ ਲੈ ਕੇ ਆਇਆ ਜੀ। ਬਾਕੀ ਤਸੱਲੀ ਤੁਸੀਂ ਆਪਦੀ ਖੁਦ ਮੌਕੇ ਤੇ ਕਰਨੀ ਆ। ਦੰਦੋਂ ਬਾਈ ਕਿਵੇਂ ਆ?
ਦੰਦ ਬਈ ਪੱਟ ਕੇ ਦੇਖ ਲਓ, ਆਪਾਂ ਨੂੰ ਤਾਂ ਭੇਤ ਨਹੀਂ, ਆਪਣਾ ਕਿਹੜਾ ਵੀਰੇ ਵਪਾਰ ਦਾ ਕੰਮ। ਹਾਂ, ਘਰੇਲੂ ਬੰਦੇ ਹੀ ਆ।
ਅੱਛਾ, ਤੁਹਾਨੂੰ ਭੇਜ ਹੈ ਨਹੀਂ, ਮੈਂ ਘਰੇਲੂ ਬੰਦਾ ਬਾਈ, ਕੋਈ ਵਪਾਰ ਦਾ ਵਪਾਰੀ।
ਹਾਂ, ਜਿਹੜਾ ਵੀ ਬਾਈ ਆਊ ਦੇਖ ਕੇ ਲੈ ਜੀ।
ਅੱਛਾ, ਤਸੱਲੀ ਕਰਕੇ ਲੈ ਕੇ ਆਏ।
ਹਾਂ,
ਠੀਕ ਆ ਬਾਈ।
ਤਸੱਲੀ ਵੀਰ ਆਦੀ ਕਰਕੇ ਲੈ ਕੇ ਜਾ ਸਕਦੇ ਹੋ, ਮਾਨਕ ਨਹੀਂ ਆ ਠੀਕ ਹੈ ਨਾ ਬਾਈ ਜੀ। ਝੋਟ ਕੱਟੀ ਦੀ ਕੋਈ ਕਮੀ ਹੋਵੇ ਕਿਸੇ ਪੱਖ ਤੋਂ ਵੀ, ਠੀਕ ਹੈ ਨਾ?
ਦੋ ਕੁ ਸਾਲਾਂ ਦੇ ਕਰੀਬ ਉਮਰ ਆ ਬਈ ਇਹਦੀ।
ਅੱਛਾ, ਦੋ ਸਾਲ ਦੇ ਕਰੀਬ ਇਹਦੀ ਉਮਰ ਆ ਗਈ, ਠੀਕ ਹੈ ਬਾਈ।
ਹਾਂ
ਮੁੱਲ ਵਾਲੀ ਕਰ ਦਿਓ ਬਾਈ।
ਵੀਰੇ ਪੰਤਾਲੀ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਮਾਨ ਤਾਨ ਕਰ ਦਿਆਂਗੇ ਤੁਹਾਡੇ।
ਅੱਛਾ, ਮੌਕੇ ਦੇ ਮਾਨ ਤਾਨ ਕਰ ਜਾਇਜ਼ ਜਾਂ ਬਈ ਇੱਕ ਹੀ ਗੱਲ ਨਹੀਂ, ਬਿਆਲੀ ਛੱਡ ਦੂੰਗਾ, ਮੌਕੇ ਮਾੜਾ ਮੋਟਾ ਇੱਧਰ ਉੱਧਰ ਹੋਊਗਾ।
ਹਾਂਜੀ, ਬਿਆਲੀ ਦੀ ਛੱਡ ਦਿਆਂਗੇ ਵੀਰੇ, ਕਰ ਦਿਆਂਗੇ ਵੀਰੇ, ਕੋਈ ਗੱਲ ਨੀ।
ਨਹੀਂ ਮਿੱਤਰੋ, ਮੁੱਲ ਬਾਈ ਨੇ ਬਿਲਕੁਲ ਜਾਇਜ਼ ਕਰਿਆ ਗਾ। ਘਰੇਲੂ ਬਾਈ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਇਹ ਬਣਦੀ ਆਖੂ ਕੱਟੀ ਵੀ ਕਿਸੇ ਪੱਖ ਕੋਈ ਕਮੀ ਹੋਵੇ ਨਾ, ਕੱਟੀ ਛੰਡ ਕੇ ਤੋਰ ਦਿਓ।
ਕਿਸੇ ਪਾਸੋਂ ਲਾਂਭਾ ਨਹੀਂ ਕੱਟੀ ਦਾ ਬਈ, ਪੂਰੀ ਚੰਗੀ।
ਠੀਕ ਹੈ, ਗੁਲਾਬੀ ਜੀਭ ਹੋਊਗੀ, ਕਿਸੇ ਪੱਖ ਜੋ ਕਰੈਕਟਰ, ਸਾਰੇ ਕਰੈਕਟਰ ਕਰਮਾਂ ਦੀ ਕਵਰ ਕਰ ਦੂਗੀ।
ਹੂੰ
ਇਹ ਬਿਆਲੀ ਹਜ਼ਾਰ ਰੁਪਏ ਬਾਈ ਮਾਲਕ ਨੇ ਮੁੱਲ ਕੀਤਾ, ਬਾਕੀ ਮੌਕੇ ਦੇ ਮਾਨਤਾਨ ਹੋ ਜਾਊਗਾ। ਤਾਂ ਜਿਹੜੇ ਕਿਸੇ ਵੀ ਨੂੰ ਬਾਈ ਕੱਟੀ ਚੰਗੀ ਲੱਗੀ ਹੋਵੇ ਨਾ, ਮਾਲਕ ਨਾਲ ਸੰਪਰਕ ਕਰ। ਮੋਬਾਈਲ ਨੰਬਰ ਬਾਈ ਬੋਲ ਦੇ ਜੀ।
ਬਾਹਠ ਅੱਠ ਸੌ ਉਣੰਜਾ ਵੀਰੇ, ਜ਼ੀਰੋ ਛੱਬੀ ਇਕਤਾਲੀ।
ਬਾਹਠ ਅੱਠ ਸੌ ਉਣੰਜਾ ਜ਼ੀਰੋ ਛੱਬੀ ਇਕਤਾਲੀ। ਤਾਂ ਜਿਹੜੇ ਕਿਸੇ ਵੀ ਨੂੰ ਬਾਈ ਝੋਟੀ ਲੱਗੀ ਹੋਵੇ, ਮੋਬਾਈਲ ਨੰਬਰ ਸਕਰੀਨ ਤੇ ਹੋਊਗਾ, ਮਾਲਕ ਨਾਲ ਸੰਪਰਕ ਕਰ ਸਕਦੇ ਨੇ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਤੇ ਸਤਿਕਾਰ ਦਿੰਦੇ ਰਹੋ। ਧੰਨਵਾਦ।